ਜ਼ਿੰਦਗੀ ਦੇ ਅੰਦਰ ਨਾ ਕਿਸੇ ਵੀ ਚੀਜ਼ ਨੂੰ ਵੇਖਣ ਦਾ, ਤੱਕਣ ਦਾ, ਨੋਟ ਕਰਨ ਦਾ ਤੁਹਾਡਾ ਤਰੀਕਾ ਆਪਣਾ ਹੈ। ਕੁਝ ਵੀ ਵੇਖਦੇ ਹੋ, ਨੋਟ ਕਰਨ ਦਾ ਤੁਹਾਡਾ ਜਿਹੜਾ ਤੌਰ ਤਰੀਕਾ ਹੈ, ਉਹ ਤੁਹਾਡਾ ਨਿੱਜੀ ਹੈ, ਉਹ ਸਾਂਝੇ ਤੌਰ ਦੇ ਉੱਤੇ ਇੱਕੋ ਜਿਹਾ ਨਹੀਂ ਹੋ ਸਕਦਾ। ਕਦੇ-ਕਦੇ ਤੁਸੀਂ ਕਿਸੇ ਦਾ ਚੰਗਾ ਮਹਿਲ ਵੇਖਦੇ ਹੋ, ਮਕਾਨ ਵੇਖਦੇ ਹੋ, ਤੁਹਾਡਾ ਮਨ ਲਲਚਾਉਂਦਾ ਹੈ ਵੀ ਇੱਦਾਂ ਦਾ ਮਕਾਨ ਮੇਰੇ ਕੋਲ ਵੀ ਹੋਵੇ। ਪਰ ਠੀਕ ਇੱਕ ਦੂਸਰਾ ਬੰਦਾ ਤੁਹਾਡੇ ਬਰਾਬਰ ਆਣ ਕੇ ਖਲੋ ਜਾਂਦਾ ਹੈ। ਤੁਸੀਂ ਮਹਿਲ ਵੇਖ ਰਹੇ ਸੀ, ਇੱਕ ਦੂਜਾ ਬੰਦਾ ਆਇਆ, ਉਹਨੇ ਮਹਿਲ ਵੇਖਿਆ, ਉਹਨੇ ਮੋਢੇ ਉੱਤੇ ਹੱਥ ਰੱਖ ਕੇ ਆਖਿਆ, "ਸੱਜਣਾ, ਜਾਣਨਾ ਏਂ ਮਹਿਲ ਕਿਹਦਾ?" ਉਹਨੇ ਆਖਿਆ, "ਹਾਂਜੀ, ਜਾਣਨਾ।" ਉਹਨੇ ਆਖਿਆ, "ਉਹਦੀ ਕਮਾਈ ਦੇ ਬਾਰੇ ਜਾਣਨਾ ਏਂ?" ਉਹਨੇ ਆਖਿਆ ਵੀ ਜਾਣਦਾ, ਬੜੀ ਬੇਈਮਾਨੀ ਦੀ ਕਮਾਈ ਕਰਦਾ ਹੈ, ਬੜਾ ਲੋਕਾਂ ਦਾ ਹੱਕ ਖਾਂਦਾ ਹੈ, ਬੜੀ ਠੱਗੀ ਕਰਦਾ ਹੈ, ਧੋਖਾ ਕਰਦਾ ਹੈ। ਉਹਨੇ ਆਖਿਆ, "ਫਿਰ ਮਹਿਲ ਨਾ ਵੇਖ, ਜਿਹੜੀ ਕਮਾਈ ਏ ਉਹ ਵੇਖ।" ਹੁਣ ਪਹਿਲੇ ਦਾ ਜਵਾਬ ਸੀ ਵੀ ਜੋ ਮਰਜ਼ੀ ਏ, ਮਹਿਲ ਤੇ ਬਣ ਗਿਆ ਏ ਨਾ। ਪਰ ਦੂਜੇ ਦਾ ਜਵਾਬ ਸੀ, ਮੈਂ ਮਹਿਲ ਵੱਲ ਨਹੀਂ ਵੇਂਹਦਾ, ਮਹਿਲ ਦੇ ਅੰਦਰੋਂ ਜਿਹੜੀਆਂ ਗਰੀਬਾਂ ਦੀਆਂ ਚੀਕਾਂ ਉੱਠ ਰਹੀਆਂ ਨਾ, ਮੇਰੇ ਕੰਨਾਂ ਵਿੱਚ ਉਹ ਪੈ ਰਹੀਆਂ ਨੇ, ਮੈਂ ਉਹਨਾਂ ਨੂੰ ਸੁਣਨਾ। ਜਿਹੜਾ ਲੋਕਾਂ ਦਾ ਖੂਨ ਲੱਗਾ ਹੈ ਨਾ, ਮੈਂ ਖੂਨ ਵੇਹਨਾ। ਇੱਥੇ ਜਿਹੜਾ ਸੀਮਟ ਬਜਰੀ, ਉਹਦੇ ਉੱਤੇ ਜਿਹੜਾ ਲੋਕਾਂ ਦੀ ਹਾਲ ਪਾਰਿਆ ਨਜ਼ਰ ਆ ਰਹੀ ਹੈ ਨਾ, ਮੈਂ ਉਹਨੂੰ ਨੋਟ ਕਰ ਰਿਹਾ। ਮੈਂ ਉਹਦੀ ਕਮਾਈ ਨੂੰ ਵੇਹਨਾ ਵੀ ਉਹਦੀ ਕਮਾਈ ਕਿੱਦਾਂ ਦੀ ਹੈ। ਮੈਂ ਇਹ ਨਹੀਂ ਵੇਂਹਦਾ ਵੀ ਇਹਦਾ ਮਹਿਲ ਕਿੱਦਾਂ ਦਾ ਹੈ। ਕੋਈ ਬੰਦਾ ਵੇਂਹਦਾ ਹੈ ਉਹਦੇ ਸੁੱਖ ਦੇ ਸਾਧਨ, ਉਹਦੀ ਕਾਰ ਵੱਲ ਵੇਂਹਦਾ ਵੀ ਕਾਰ ਬੜੀ ਲਗਜ਼ਰੀ ਲੈ ਕੇ ਆਇਆ। ਤੇ ਇੱਕ ਬੰਦਾ ਖਲੋਤਾ ਹੈ, ਉਹ ਕਾਰ ਨੂੰ ਵੇਖ ਕੇ ਮਨ ਲਲਚਾਉਂਦਾ ਨਹੀਂ। ਉਹ ਕਾਰ ਜਿੰਨਾ ਪੈਸਿਆਂ ਦੇ ਨਾਲ ਆਈ, ਉਹ ਕਮਾਈ ਵੱਲ ਵੇਂਹਦਾ ਹੈ, ਕਿਉਂਕਿ ਪਿੰਡ ਦਾ ਬੰਦਾ ਹੈ, ਸ਼ਹਿਰ ਦਾ ਬੰਦਾ ਹੈ, ਸੁਸਾਇਟੀ ਦਾ ਬੰਦਾ ਹੈ, ਉਹਦੀ ਕਿਰਤ ਕਮਾਈ ਬਾਰੇ ਜਾਣਦਾ ਹੈ ਵੀ ਕਿਹੜੇ ਤਰੀਕੇ ਦੇ ਨਾਲ ਕਰਦਾ ਹੈ, ਕਿੱਦਾਂ ਦੀ ਕਰਦਾ ਹੈ। ਉਹ ਕਮਾਈ ਵੱਲ ਵੇਂਹਦਾ ਹੈ, ਨਜ਼ਰ ਬਰੀਕ ਕਰਕੇ ਵੇਂਹਦਾ ਹੈ। ਉਹ ਕਹਿੰਦਾ, ਕੀ ਫਾਇਦਾ ਇਹੋ ਜਿਹੀ ਕਾਰ ਦਾ, ਜੇ ਗਰੀਬਾਂ ਦਾ ਖੂਨ ਪੀ ਕੇ ਲੈਣੀ ਸੀ ਤੇ ਕੀ ਫਾਇਦਾ ਇਹੋ ਜਿਹੀ ਕਾਰ ਦਾ? ਇੱਕ ਦਾ ਧਿਆਨ ਕਾਰ ਦੇ ਉੱਤੇ ਹੈ, ਇੱਕ ਦਾ ਧਿਆਨ ਮਕਾਨ ਦੇ ਉੱਤੇ ਹੈ। ਇੱਕ ਦਾ ਧਿਆਨ ਕਾਰ ਜਿਨ੍ਹਾਂ ਪੈਸਿਆਂ ਨਾਲ ਆਈ ਉਸ ਕਮਾਈ ਦੇ ਉੱਤੇ ਹੈ, ਮਕਾਨ ਜਿਨ੍ਹਾਂ ਪੈਸਿਆਂ ਨਾਲ ਬਣਿਆ ਉਸ ਕਮਾਈ ਦੇ ਉੱਤੇ ਹੈ। ਦੋਵਾਂ ਦੇ ਵੇਖਣ ਦਾ ਨਜ਼ਰੀਆ ਆਪਣਾ ਆਪਣਾ ਹੈ। ਜਿਹੜਾ ਮਕਾਨ ਤੇ ਘਰ ਵੇਖਦਾ ਹੈ, ਉਹਦੇ ਵਾਸਤੇ ਬੇਈਮਾਨੀ, ਧੋਖਾ, ਠੱਗੀ, ਠੋਰੀ ਕੋਈ ਅਰਥ ਨਹੀਂ ਰੱਖਦੀ। ਫਰਕ ਇੰਨਾ ਹੈ ਵੀ ਉਹ ਵੇਖ ਰਿਹਾ ਹੈ, ਲਲਚਾ ਰਿਹਾ ਹੈ ਤੇ ਉਹਨੂੰ ਖੁਦ ਨੂੰ ਕਰਨ ਦਾ ਸਬੱਬ ਨਹੀਂ ਮਿਲਿਆ, ਮੌਕਾ ਨਹੀਂ ਮਿਲਿਆ, ਉਹ ਕਰ ਨਹੀਂ ਪਾਇਆ, ਪਿੱਛੇ ਰਹਿ ਗਿਆ, ਪਛਤਾ ਰਿਹਾ ਹੈ ਵੀ ਮੈਂ ਇਹਦੇ ਨਾਲੋਂ ਪਿੱਛੇ ਕਿਉਂ ਰਿਹਾ। ਔਰ ਇੱਕ ਵੇਖ ਰਿਹਾ ਉਹਦੀ ਕਮਾਈ ਵੱਲ, ਤੇ ਕਮਾਈ ਵੱਲ ਵੇਖ ਕੇ ਉਹਨੂੰ ਲਾਹਨਤਾਂ ਪਾ ਰਿਹਾ। ਉਹ ਕਹਿੰਦਾ, ਸੱਜਣਾ, ਇਹੋ ਜਿਹੇ ਮਹਿਲਾਂ ਦਾ ਤੇ ਕਾਰਾਂ ਦਾ ਕੀ ਫਾਇਦਾ, ਜਿੱਥੇ ਗਰੀਬਾਂ ਦੀਆਂ ਚੀਕਾਂ ਉੱਠਦੀਆਂ ਹੋਣ, ਗਰੀਬਾਂ ਦਾ ਖੂਨ ਇੱਥੇ ਲੱਗਾ ਨਜ਼ਰ ਆਵੇ, ਇੱਥੇ ਕੀ ਫਾਇਦਾ ਇਹੋ ਜਿਹੀ ਕਮਾਈ ਦਾ?
ਇੱਕ ਵੇਖਦਾ ਹੈ ਪਾਏ ਹੋਏ ਤਨ ਦੇ ਉੱਤੇ ਬ੍ਰਾਂਡਿਡ ਕੱਪੜਾ, ਇਹਦੀ ਸ਼ਰਟ, ਇਹਦੀ ਪੈਂਟ, ਇਹਦੇ ਸਪੈਕਸ, ਇਹਦੀ ਟਾਈ, ਉਹਦੀਆਂ ਬ੍ਰਾਂਡਿਡ ਆਈਟਮਾਂ ਨੂੰ ਵੇਖਦਾ ਹੈ, ਬ੍ਰਾਂਡਿਡ ਚੀਜ਼ਾਂ ਨੂੰ ਵੇਖਦਾ ਹੈ। ਤੇ ਦੂਜਾ ਵੇਖਦਾ ਹੈ, ਕੀ ਫਰਕ ਪੈਂਦਾ ਹੈ ਯਾਰ, ਤੂੰ ਕਿੰਨੇ ਦੀ ਸਪੈਕਸ ਲਾਈ ਹੈ, ਤੂੰ 2000 ਦੀ ਡਾਲਰ ਦੀ ਸ਼ਰਟ ਪਾਈ ਹੈ, 4000 ਡਾਲਰ ਦੀ ਸ਼ਰਟ ਪਾਈ ਹੈ, ਕੀ ਫਰਕ ਪੈਂਦਾ ਹੈ? ਲੋਕਾਂ ਦਾ ਠੱਗਿਆ ਹੈ ਨਾ, ਕੋਈ ਇਮਾਨਦਾਰੀ ਦੀ ਕਮਾਈ ਥੋੜ੍ਹਾ। ਇੱਕ ਇਮਾਨਦਾਰੀ ਵੇਂਹਦਾ ਹੈ, ਇੱਕ ਬੇਈਮਾਨੀ ਵੇਂਹਦਾ ਹੈ, ਇੱਕ ਐਸ਼ੋ ਇਸ਼ਰਤ ਨੂੰ ਵੇਂਹਦਾ ਹੈ ਤੇ ਇੱਕ ਜਿਹੜੇ ਕਮਾਈ ਦੇ ਨਾਲ ਐਸ਼ੋ ਇਸ਼ਰਤ ਦੇ ਸਾਧਨ ਬਣੇ ਨੇ ਉਹਨਾਂ ਨੂੰ ਵੇਂਹਦਾ ਹੈ। ਤੋ ਖੈਰ, ਹੁਣ ਦੋਵਾਂ ਦੇ ਵੇਖਣ ਦਾ ਨਜ਼ਰੀਆ ਆਪਣਾ ਆਪਣਾ ਹੈ, ਦੋਵੇਂ ਆਪਣੇ ਆਪਣੇ ਤੌਰ ਤਰੀਕਿਆਂ ਦੇ ਨਾਲ ਵੇਂਹਦੇ ਨੇ। ਮੈਂ ਤੇ ਹੈਰਾਨ ਹੁੰਨਾ ਵੀ ਅੱਜ ਕੱਲ੍ਹ ਜਿਹੜੇ ਮਾਂ-ਬਾਪ ਨੇ ਨਾ, ਉਹ ਬੱਚਿਆਂ ਨੂੰ ਸਿੱਖਿਆ ਪਤਾ ਕੀ ਦਿੰਦੇ ਨੇ? ਬੇਟਾ ਵੇਖ, ਉਹ ਜਿਹੜਾ ਫਲਾਣਾ ਅੰਕਲ ਏ, ਉਹ ਕਿੰਨੀ ਕਮਾਈ ਕਰ ਗਿਆ, ਆਪਣੀ ਬਰਾਦਰੀ ਵਿੱਚੋਂ ਹੋਵੇ, ਆਪਣੇ ਭਾਈਚਾਰੇ ਸ਼ਰੀਕੇ ਵਿੱਚੋਂ ਹੋਵੇ, ਆਪਣੇ ਹੀ ਰਿਸ਼ਤੇਦਾਰ ਹੈ, ਪਰ ਕਿੰਨਾ ਅੱਗੇ ਚਲਾ ਗਿਆ। ਤੇ ਜੇ ਕੋਈ ਬੱਚਾ ਹੋਵੇ ਸਿਆਣਾ, ਉਹ ਕਹਵੇ, ਡੈਡੀ, ਉਹਦੀ ਤੇ ਕਮਾਈ ਬੜੀ ਬੁਰੀ ਹੈ, ਉਹਦੀ ਕਮਾਈ ਦੇ ਅੰਦਰ ਬੜਾ ਖੋਟ ਹੈ। ਤੇ ਪਿਓ ਮਚਕਲੇ ਜਿਹੇ ਕਹਿ ਦਿੰਦਾ, ਉਹ ਖੋਟ ਹੈ, ਨਹੀਂ ਖੋਟ, ਕਿਹਨੇ ਵੇਖਿਆ, ਗੱਲਾਂ ਬਣੀਆਂ ਨੇ, ਪਰ ਕਮਾਈ ਤੇ ਹੈ ਨਾ। ਇਕੱਲੀ ਕਮਾਈ ਨਾ ਵੇਖੋ, ਇਹ ਵੇਖੋ ਕਮਾਈ ਕਰਨ ਦਾ ਤੌਰ ਤਰੀਕਾ ਕੀ ਹੈ। ਪਛਤਾਓਗੇ, ਰੋਵੋਗੇ, ਸੀਸ ਮਹਿਲ ਦੇ ਅੰਦਰ ਵੀ ਸਿਸਕੀਆਂ ਉੱਠਣਗੀਆਂ। ਕਾਰ ਦੇ ਅੰਦਰ ਰਹਿ ਕੇ ਵੀ, ਸਫ਼ਰ ਕਰਕੇ ਵੀ ਸਕੂਨ ਨਹੀਂ ਲੈ ਪਾਓਗੇ। ਇੱਕ ਖੱਦਰ ਦਾ ਕੱਪੜਾ ਪਾ ਕੇ ਬੜਾ ਸ਼ਾਂਤ ਹੈ, ਬ੍ਰਾਂਡਿਡ ਕੱਪੜਾ ਪਾ ਕੇ ਵੀ ਰੋਂਦੇ ਕਲਪਦੇ ਨਜ਼ਰ ਪਾਓਗੇ। ਚਿਹਰੇ ਦੇ ਉੱਤੇ ਹਜ਼ਾਰ ਕਿਸਮ ਦਾ ਮੇਕਅਪ ਕਰਕੇ ਫਿਰ ਵੀ ਤੁਹਾਡੇ ਚਿਹਰੇ ਦੀ ਕਠੋਰਤਾ ਮੇਕਅਪ ਵਿੱਚੋਂ ਬਾਹਰ ਆਉਂਦੀ ਨਜ਼ਰ ਪਏਗੀ। ਔਰ ਇੱਕ ਬੰਦਾ ਹੈ, ਉਹਨੇ ਸਾਫ਼ ਪਾਣੀ ਦੇ ਨਾਲ ਮੂੰਹ ਧੋਤਾ, ਲਾਇਆ ਪਾਇਆ ਕੁਝ ਨਹੀਂ, ਗੁਲਾਬ ਵਾਂਗੂ ਖਿੜਿਆ ਚਿਹਰਾ ਉਹਦਾ ਨਜ਼ਰ ਪਏਗਾ। ਬੇਈਮਾਨੋ, ਠੱਗੋ ਨਾ, ਲੋਕਾਂ ਦੀ ਕਮਾਈ ਦੇ ਉੱਤੇ ਆਪਣੇ ਮਹਿਲ ਬਣਾਓ। ਮੈਂ ਅਕਸਰ ਇੱਕ ਲਫ਼ਜ਼ ਵਰਤਣਾ ਹੁੰਨਾ ਵੀ ਲੋਕਾਂ ਦੀਆਂ ਕਬਰਾਂ ਦੇ ਉੱਤੇ ਆਪਣੇ ਮਹਿਲ ਦੀ ਨੀਂਹ ਨਾ ਰੱਖੋ, ਮਹਿਲ ਦੇ ਅੰਦਰ ਸੌਂ ਨਹੀਂ ਪਾਓਗੇ। ਲੋਕਾਂ ਨੂੰ ਰਵਾ ਕੇ ਆਪਣੇ ਆਪ ਨੂੰ ਹਸਾਉਣ ਦਾ ਯਤਨ ਨਾ ਕਰੋ, ਹਾਸੇ ਬਰਕਰਾਰ ਨਹੀਂ ਰਹਿਣਗੇ। ਲੋਕਾਂ ਦੀ ਕਮਾਈ, ਲੋਕਾਂ ਦਾ ਹੱਕ ਖਾ ਕੇ ਆਪਣੇ ਕਾਲਰ ਚੁੱਕ ਕੇ, ਮੋਢੇ ਚੁੱਕ ਕੇ ਤੁਰਨ ਦਾ ਯਤਨ ਨਾ ਕਰੋ। ਹਾਂ, ਬੇਅਕਲੇ ਲੋਕ ਤੁਹਾਨੂੰ ਆਦਰ ਦੇਣਗੇ, ਪਰ ਦਾਨੇ ਲੋਕ ਨਾ ਤੁਹਾਨੂੰ ਆਦਰ ਦੇਣਗੇ, ਸਗੋਂ ਤੁਹਾਡੇ ਵੱਲ ਵੇਖਣਗੇ ਤੇ ਤਰਸ ਭਰੀਆਂ ਨਜ਼ਰਾਂ ਦੇ ਨਾਲ ਵੇਖਣਗੇ ਵੀ ਕਿੰਨਾ ਭਾਰ ਆਪਣੇ ਸਿਰ ਦੇ ਉੱਤੇ ਲੈ ਕੇ ਚੱਲ ਰਿਹਾ ਹੈ। ਬੇਈਮਾਨ ਬੰਦਾ ਸਫਲ ਹੋ ਕੇ ਵੀ ਅਸਫਲ ਹੈ। ਸਫਲ ਕਾਹਦੇ ਲਈ ਹੋਣਾ ਹੈ? ਸ਼ਾਂਤੀ ਮਿਲੇ, ਸੁੱਖ ਮਿਲੇ, ਸਕੂਨ ਮਿਲੇ, ਚੈਨ ਮਿਲੇ, ਘਰ ਦੇ ਅੰਦਰ ਕਲੇਸ਼ ਨਾ ਰਹੇ।
ਪਰ ਬੇਈਮਾਨ ਬੰਦਾ ਘਰ ਦੇ ਅੰਦਰ ਕਲੇਸ਼ ਬੜਾ ਹੈ, ਪਤਨੀ ਦੇ ਨਾਲ ਝਗੜਾ ਹੈ, ਰੌਲਾ ਰੱਪਾ ਹੈ, ਉਹ ਸਾਰਾ ਕੁਝ ਕਰਦਿਆਂ ਧਰਦਿਆਂ ਜਦੋਂ ਆਪਾਂ ਇਦਾਂ ਵੇਖਣੇ ਆ ਤੇ ਵੇਖਣੇ ਆ ਵੀ ਇਹ ਸਫਲ ਹੋ ਕੇ ਵੀ ਅਸਫਲ ਹੈ। ਇਹ ਸਫਲ ਹੈ ਬਾਹਰੀ ਤੌਰ ਤੇ, ਅੰਦਰੋਂ ਪੂਰੀ ਤਰ੍ਹਾਂ ਡਿੱਗਾ ਹੈ, ਅੰਦਰੋਂ ਡਿੱਗਦਾ ਨਜ਼ਰ ਪੈ ਰਿਹਾ, ਪੂਰੀ ਤਰ੍ਹਾਂ ਅਸਫਲ ਹੈ। ਤੁਹਾਨੂੰ ਮਹਿਲ ਦਿਸਦੇ ਨੇ, ਕਾਰਾਂ ਦਿਸਦੀਆਂ ਨੇ, ਕੱਪੜੇ ਦਿਸਦੇ ਨੇ, ਸਾਧਨ ਦਿਸਦੇ ਨੇ, ਪਰ ਇਹ ਸਾਰਾ ਕੁਝ ਗੁਨਾਹ ਨਹੀਂ ਹੈ। ਕਮਾਓ ਬਣਾਓ, ਪਰ ਕਮਾਓ ਬਣਾਓ ਚੰਗੀ ਸੋਚ ਤੇ ਚੰਗੀ ਕਮਾਈ ਦੇ ਨਾਲ।